ਹਾਂਜੀ ਦੋਸਤੋ, ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਜੈ ਹਿੰਦ, ਜੈ ਸ਼੍ਰੀ ਰਾਮ। ਮੈਂ ਤੁਹਾਡਾ ਆਪਣਾ ਸੰਦੀਪ ਅਬਰੋਲ ਤੁਹਾਨੂੰ ਇੱਕ ਵਾਰ ਫਿਰ ਲੈ ਕੇ ਆਇਆ ਹਾਂ ਭਾਰਤ ਪਾਕਿਸਤਾਨ ਅੰਤਰਰਾਸ਼ਟਰੀ ਸਰਹੱਦ ਤੇ ਵਸੇ ਸ਼ਹਿਰ ਫਾਜ਼ਿਲਕਾ ਦੇ ਆਖਰੀ ਪਿੰਡ, ਜਿੱਥੋਂ ਭਾਰਤ ਅਤੇ ਪਾਕਿਸਤਾਨ ਦੀ ਵੰਡ ਹੁੰਦੀ ਹੈ, ਬਿਲਕੁਲ ਨਾਲ ਤਾਰਬੰਦੀ ਹੈ ਅਤੇ ਉਹ ਪਿੰਡ ਹੈ ਜਿੱਥੇ ਸਤਲੁਜ ਤੇ ਰਾਵੀ ਦਾ ਪਾਣੀ ਮਿਕਸ ਹੋ ਕੇ ਇੱਥੇ ਪਿੰਡਾਂ ਤੱਕ ਆ ਗਿਆ ਹੈ। ਤੁਸੀਂ ਵੇਖੋ, ਬਿਲਕੁਲ ਪਾਣੀ ਦੇ ਵਿੱਚ ਖੜਿਆ। ਜ਼ੀਰੋ ਲਾਈਨ ਤੋਂ ਰਿਪੋਰਟ ਹੈ, ਗਰਾਊਂਡ ਤੋਂ ਰਿਪੋਰਟ ਹੈ ਵੀ ਇਹ ਇਹ ਮੰਗਲ ਸਿੰਘ ਜੀ ਨੇ, ਇਹ ਇਹਨਾਂ ਦੇ ਸਾਥੀ ਨੇ, ਰਿਸ਼ਤੇਦਾਰ ਨੇ, ਜਿਹੜੇ ਇਸ ਘਰਾਂ ਦੇ ਵਿੱਚ ਤੁਹਾਨੂੰ ਵਿਖਾਵਾਂਗੇ ਵੀ ਕੀ ਹਾਲਾਤ ਨੇ, ਕਿਸ ਤਰ੍ਹਾਂ ਦੀ ਮੰਗ ਕੀਤੀ ਜਾਂਦੀ ਹੈ। ਜੇਕਰ ਇੱਥੋਂ ਗੱਲ ਕੀਤੀ ਜਾਵੇ ਤਾਂ ਸੜਕ ਤੱਕ ਪਹੁੰਚਣ ਲਈ ਵੀ ਇੱਕ ਕਿਲੋਮੀਟਰ ਤੱਕ ਦਾ ਸਮਾਂ ਹੈ ਤੇ ਬੜਾ ਹੀ ਮੁਸ਼ਕਲ ਹੈ। ਸਰਕਾਰ ਕੋਲੋਂ ਇਹ ਕਈ ਵਾਰ ਮੰਗ ਮੰਗ ਕਰ ਚੁੱਕੇ ਹਨ, ਪ੍ਰਸ਼ਾਸਨ ਕੋਲੋਂ ਮੰਗ ਕਰ ਚੁੱਕੇ ਹਨ, ਦਾਨੀ ਸੱਜਣਾ ਕੋਲੋਂ ਮੰਗ ਕਰ ਚੁੱਕੇ ਹਨ ਬੇੜੀ ਦਿੱਤੀ ਜਾਵੇ, ਪਰ ਨਹੀਂ ਮਿਲ ਰਹੀ। ਗੁਜ਼ਰ ਬਸਰ ਇੱਥੇ ਹੈ, ਛੋਟੇ ਬੱਚੇ ਇੱਥੇ ਹਨ। ਘਰਾਂ ਦੇ ਹਾਲਾਤ ਤੁਸੀਂ ਵੇਖੋ ਵੀ ਕੀ ਹਨ, ਤੁਹਾਨੂੰ ਵਿਖਾਉਂਦੇ ਆ ਵੀ ਕਿੰਨੀ ਦੂਰ ਤੱਕ ਪੈਦਲ ਚੱਲ ਕੇ ਜਾਣਾ ਪੈਂਦਾ ਹੈ। ਗਰਾਊਂਡ ਜ਼ੀਰੋ ਤੋਂ ABN ਦੇ ਜ਼ਰੀਏ ਤੁਹਾਡੇ ਕੋਲ ਆਏ ਆ, ਆਓ ਕਰੀਏ ਇਹਨਾਂ ਨਾਲ ਗੱਲਬਾਤ। ਕੀ ਨਾਮ ਹੈ ਤੁਹਾਡਾ ਜੀ?
ਮੰਗਲ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੁਹਾਰ ਜਮਸ਼ੇਰ ਦੇ ਪੁਰਾਣੇ ਸਰਪੰਚ ਵੀ ਹੈਗੇ ਅੱਜ ਤੋਂ ਪਹਿਲਾਂ ਕੋਈ ਪੰਦਰਾਂ ਸੋਲਾਂ ਸਾਲ।
ਕੀ ਨਾਮ ਹੈ?
ਜੱਗਾ ਸਿੰਘ ਡੈਡੀ ਦੇ ਨਾਂ ਹੈ। ਪਿੰਡ ਮੁਹਾਰ ਜਮਸ਼ੇਰ ਇੱਥੋਂ ਦੇ ਵਾਸੀ, ਜੱਦੀ ਵੀ ਇੱਥੋਂ ਦੇ, ਮਾਲਕੀ ਜ਼ਮੀਨਾਂ ਵੀ ਇੱਥੋਂ ਦੀਆਂ ਨੇ। ਤੇ ਜਦੋਂ ਦੀ ਪਾਰਟੀਸ਼ਨ ਨਾਲ ਪਾਕਿਸਤਾਨ ਨਾਲ ਵੰਡ ਹੋਈ, ਉਦੋਂ ਦੀ ਅਸੀਂ ਇੱਥੇ ਬੈਠੇ। ਦਰਿਆ ਦਾ ਹਰ ਵੇਰੀ ਸਮਾਂ ਜਿਹੜਾ ਵੀ ਆਉਂਦਾ ਹੈ, ਸਾਨੂੰ ਲੋੜ ਕੇ ਫਸਲਾਂ ਨੂੰ ਤੇ ਸਾਰਾ ਨੁਕਸਾਨ, ਜ਼ਮੀਨਾਂ 'ਚ ਖੱਡੇ ਮਾਰ ਕੇ ਅਗਾਂਹ ਚਲਾ ਜਾਂਦਾ ਹੈ। ਪਿੱਛੋਂ ਰਹਿ ਜਾਵੀਦਾ ਅਸੀਂ, ਫਿਰ ਪੱਧਰ ਕਰਦੇ ਰਹਿ ਜਾਵੀਦਾ, ਉਹਨੇ ਨੂੰ ਫਿਰ ਦੁਬਾਰਾ ਪਾਣੀ ਆ ਜਾਂਦਾ। ਹਰ ਸਮੇਂ ਦੀ ਮਾਰ ਤੋਂ ਝੇਲਦੇ ਹੋਏ ਅਸੀਂ ਇੱਥੋਂ ਤੱਕ ਪਹੁੰਚੇ। ਹੁਣ ਬਾਕੀ ਨਾ ਅਗਲਾ ਸਮੇਂ ਦਾ ਪਤਾ ਨਹੀਂ ਹੈਗਾ ਵੀ ਕੀ ਹੋਣ ਵਾਲਾ ਤੇ ਕੀ ਨਹੀਂ। ਪਾਣੀ ਅਜੇ ਪੁੱਛ ਪੈਂਦੀ। ਭਾਖੜਾ ਡੈਮ ਤੋਂ ਦੋ ਲੱਖ ਢਾਈ ਲੱਖ ਛੱਡਦੇ ਪਏ ਨੇ। ਜਦੋਂ ਇਹ ਬਿਆਸ ਦਰਿਆ ਤੇ ਇਕੱਠੇ ਹੋਣਗੇ ਦੋਵੇਂ ਦਰਿਆ, ਉਦੋਂ ਸਾਡੇ ਕੋਲ ਬਾਰਾਂ ਫੁੱਟ ਗਿਆਰਾਂ ਫੁੱਟ ਪਾਣੀ ਹੋ ਜਾਵੇਗਾ ਇਸ ਥਾਂ ਤੇ ਕਿੱਥੇ ਅਸੀਂ ਖੜੇ ਹਾਂ।
ਹੁਣ ਕਿੰਨੇ ਫੁੱਟ ਪਾਣੀ ਹੈ ਇੱਥੇ?
ਹੁਣ ਚਾਰ ਫੁੱਟ ਹੈ।
ਚਾਰ ਫੁੱਟ ਪਾਣੀ ਹੈ ਤੇ ਤੇ ਲੰਗਰ ਲੈ ਕੇ ਜਾ ਰਹੇ ਹੋ ਘਰ?
ਲੰਗਰ ਲੈ ਕੇ ਜਾ ਰਹੇ।
ਇੰਨੀ ਮੁਸ਼ਕਲ ਵਿੱਚ ਹੀ?
ਇੰਨੀ ਮੁਸ਼ਕਲ ਵਿੱਚ।
ਪਿੱਛੋਂ ਕਿੰਨੀ ਦੂਰੋਂ ਪਾਣੀ 'ਚ ਲੈ ਕੇ ਆਏ ਹੋ?
ਅੱਧਾ ਕਿਲੋਮੀਟਰ ਘਰ ਹੈ, ਅੱਧਾ ਕਿਲੋਮੀਟਰ ਰਹਿੰਦਾ ਹੈ। ਕਈ ਤਾਂ ਆਂਦੇ ਨੇ ਲੰਗਰ ਵਾਲੇ, ਉਹ ਆਦਾ ਹੀ ਹੁਕਮ ਬਣਾ ਖਲੋਂਦੇ ਨੇ, ਜੋ ਕਿਹੜੇ ਜੀ ਹੈਗਾ ਬੈਠੇ ਨੇ ਉਹਨਾਂ ਵਾਸਤੇ ਲੰਗਰ ਨਹੀਂ ਲਿਜਾਵਣ ਦਿੰਦੇ। ਉਹ ਆਂਦੇ ਵੀ ਇੱਥੇ ਹੀ ਖਾ ਲਓ, ਅਗਾ ਲੰਗਰ ਨਹੀਂ ਤੁਸੀਂ ਲਿਜਾ ਸਕਦੇ ਨੇ, ਕਿਉਂਕਿ ਹੁਣ ਮੈਂ ਬਾਲਟੀ 'ਚ ਪਾਇਆ ਪਵਾਇਆ ਵਾਪਸ ਨਾਨੂੰ ਦਿੱਤਾ ਹੈ।
ਅੱਗੇ ਕਿੰਨੇ ਜੀ ਨੇ?
ਅੱਗੇ ਹੈਗੇ ਚਾਲੀ ਜੀ।
ਚਾਲੀ ਜੀ। ਉਹ ਉਹ ਸਰਕਾਰਾਂ ਕਹਿ ਰਹੀਆਂ ਘਰ ਖਾਲੀ ਕਰੋ, ਕਿਉਂ ਨਹੀਂ ਕੀਤੇ ਗਏ?
ਘਰ ਹੁਣ ਖਾਲੀ ਕਰਕੇ ਕਿੱਥੇ ਜਾਈਏ?
ਸਰ
ਕਰਾਂਗੇ ਖਾਲੀ ਅਸੀਂ ਘਰ ਜ਼ਰੂਰ, ਜਿਸਲੇ ਪਾਣੀ ਭਾਖੜਾ ਡੈਮ ਦਾ ਸਤਲੁਜ ਤੇ ਦੋਵੇਂ ਪਾਣੀ ਇਕੱਠੇ ਹੋਏ।
ਸਰਕਾਰ ਨੇ ਕੈਂਪ ਬਣਾਏ ਨੇ।
ਕੈਂਪਾਂ ਵਿੱਚ ਬਣਾਏ ਨੇ, ਉੱਥੇ ਜਾਵਾਂਗੇ ਜ਼ਰੂਰ। ਅੱਗੇ ਕਿੰਨੇ ਵਾਰੀ ਵੀ ਕੈਂਪ ਬਣਾਏ ਨੇ ਨਾ, ਅਸੀਂ ਉੱਥੇ ਜਾਂਦੇ ਨਾ ਤਾਂ ਸਾਨੂੰ ਕੋਈ ਚੀਜ਼ ਵੀ ਨਹੀਂ ਮਿਲਦੀ। ਬੜੀ ਔਖਿਆਈ ਦਾ ਸਾਹਮਣਾ ਕਰਨਾ ਪੈਂਦਾ ਹੈ। ਕਦੇ ਬੱਚਿਆਂ ਨੂੰ ਕੁੱਟਣਾ ਪੈਂਦਾ ਹੈ, ਕਦੇ ਮੰਜਾ ਨਹੀਂ ਪੈਂਦਾ, ਕਦੇ ਬਾਰਿਸ਼ ਦਾ ਹੋ ਗਿਆ ਉੱਤੋਂ, ਸਾਰੀਆਂ ਚੀਜ਼ਾਂ ਦੀ ਰੋਕਥਾਮ ਨਹੀਂ ਹੈਗੀ। ਇੰਨੇ ਵੱਡੇ ਹੈਵੀ ਕੈਂਪ ਨਹੀਂ ਹੈਗੇ ਵੀ ਕਿੰਦੇ ਚ ਬੰਦਾ ਸੁੱਖ ਦੀ ਜ਼ਿੰਦਗੀ ਗੁਜ਼ਾਰ ਲਵੇ।
ਲੋਕ ਜਿਹੜੇ ਆ ਰਹੇ ਨੇ, ਮਦਦ ਕਰਨ ਆ ਰਹੇ ਨੇ, ਜਿਵੇਂ ਹੁਣ ਵੀ ਤੁਸੀਂ ਵੀ ਬਾਲਟੀ 'ਚ ਸਮਾਨ ਲੈ ਕੇ ਆਏ ਹੋ, ਤੁਸੀਂ ਵੀ ਡੋਲਕੀ ਸਮਾਨ ਲੈ ਕੇ ਆਏ ਹੋ, ਇੱਥੇ ਤੱਕ ਪਹੁੰਚ ਨਹੀਂ ਰਹੇ?
ਇੱਥੋਂ ਤੱਕ ਨਹੀਂ ਪਹੁੰਚ ਰਹੇ।
ਅਪੀਲ ਕੀ ਕਰਨਾ ਚਾਹੁੰਦੇ ਹੋ ਲੋਕਾਂ ਨੂੰ?
ਅਸੀਂ ਤੇ ਅਪੀਲ ਕਰਨਾ ਚਾਹੁੰਦੇ ਵੀ ਲੰਗਰ ਦੀ ਇਹ ਵੀ ਬੰਦ ਕਰ ਦੇਣਾ, ਕੋਈ ਵੀ ਸਹਾਇਤਾ ਬੰਦ ਕਰ ਦੇਣਾ। ਦਸ ਦਿਨਾਂ ਤੱਕ, ਬਾਰਾਂ ਦਿਨਾਂ ਤੱਕ ਪਾਣੀ ਉਤਰ ਜਾਵੇਗਾ, ਮੁੜ ਘਰਾਂ ਦੇ ਹਾਲਾਤ ਵੇਖ ਤੇ ਘਰਾਂ ਨਾਲ ਨਜਿੱਠਣ ਵੀ ਕਿਵੇਂ ਵੀ ਨਜਿੱਠਾ ਜਾਂਦਾ ਹੈ। ਕਿਸੇ ਦਾ ਮਕਾਨ ਡਿੱਗਦਾ ਹੈ, ਕਿਸੇ ਦੇ ਖੱਡੇ ਵੱਜ ਜਾਂਦੇ ਨੇ, ਕੁਝ ਵੀ ਹੋ ਜਾਂਦਾ ਹੈ। ਇਹ ਲੋਕਾਂ ਨੂੰ ਅਪੀਲ ਹੈ ਵੀ ਇਹਦੇ ਵਾਸਤੇ ਤੁਸੀਂ ਨਾ ਆਦੇ ਕੋਲ ਰੱਖੋ ਇਹ ਚੀਜ਼ਾਂ, ਕਿੰਨੀਆਂ ਵੀ ਇਕੱਠੀਆਂ ਕਰ ਲਈਆਂ ਨੇ ਲੋਕਾਂ ਤੋਂ, ਦੋ ਰੁਪਈਏ ਕੀਤੇ ਨੇ, ਚਾਰ ਕੀਤੇ ਨੇ, ਉਹ ਇਕੱਠੇ ਕਰਕੇ ਰੱਖੋ, ਕਿਉਂਕਿ ਕਿਹੜੇ ਵੀ ਲੰਗਰ ਛਕਾਵਣ ਆਉਂਦੇ ਨੇ ਜਾਂ ਲੰਗਰ ਵਰਤਾਵਣ ਆਉਂਦੇ ਨੇ, ਅਸਲ ਜਗ੍ਹਾ ਤੇ ਤਾਂ ਪਹੁੰਚਣਾ ਨਹੀਂ। ਤੇ ਦੂਜੇ ਪਾਸੇ ਕਿੰਨਾ ਦਾ ਜ਼ੋਰ ਵੱਜ ਗਿਆ ਉਹ ਲੈ ਗਏ, ਬਾਕੀ ਮਾੜਾ ਬੰਦਾ ਪਿੱਛੇ ਰਹਿ ਜਾਂਦਾ ਹੈ। ਉਹ ਉਹਨੂੰ ਵੀ ਕੁਛ ਨਹੀਂ, ਕਿਸ਼ਤੀ ਵੀ ਨਹੀਂ, ਬੇੜੀ ਵੀ ਨਹੀਂ, ਕੋਈ ਇੰਨਾ ਨਹੀਂ ਦੇਣੀ।
ਕੋਈ ਬੇੜੀ, ਕੋਈ ਕਿਸ਼ਤੀ, ਕੁਛ ਨਹੀਂ ਮਿਲਦੀ?
ਅਸੀਂ ਦੋ ਵਾਰੀ ਰਿਕਵੈਸਟ ਪਾ ਬੈਠੇ ਡੀਸੀ ਸਾਹਿਬ ਨੂੰ, ਤਹਿਸੀਲਦਾਰ ਨੂੰ, ਜਿੰਨੇ ਵੀ ਅਫਸਰ ਆਏ ਨੇ ਵੀ ਸਾਨੂੰ ਵੀ ਇੱਕ ਬੇੜੀ ਦਿੱ- ਦਿੱਤੀ ਜਾਵੇ, ਅਸੀਂ ਵੀ ਬਾਲ ਬੱਚਾ ਜ਼ਿਆਦਾ ਪਾਣੀ ਆਉਂਦਾ ਤਾਂ ਬਾਹਰ ਕੱਢ ਲਵਾਂ ਤੇ ਜਾਂ ਡੰਗਰਾਂ ਦਾ ਚਾਰਾ ਹੈ ਉਹ ਅਸੀਂ ਇੱਥੇ ਲੈ ਆਵਾਂ ਕਰਾਂ ਦੇ, ਪਰ ਬੇੜੀ ਦਾ ਅਜੇ ਤੱਕ ਕੋਈ ਹੱਲ ਨਹੀਂ ਹੋਇਆ।
ਕਿਤੇ ਪਾਕਿਸਤਾਨ ਇੱਧਰ ਇੱਧਰ ਤੁਸੀਂ ਸਿੰਘ ਜੀ।
ਨਾਮ ਹੈ ਤੁਹਾਡਾ? ਕਿੱਥੋਂ ਦੇ ਰਹਿਣ ਵਾਲੇ ਹੋ?
ਸਾਡਾ ਪਿੰਡ ਤਾਂ ਜੀ ਮੁਬਾਰਕ ਹੈ, ਬਾਕੀ ਰਹਿਣ ਵਾਲੇ ਤਾਂ ਅਸੀਂ ਪੱਤਨ ਪੋਸਟ ਦੇ ਨੇੜੇ।
ਪੱਤਨ ਪੋਸਟ ਦੇ ਨੇੜੇ ਹੋ।
ਹਾਂਜੀ।
ਪਾਣੀ ਆ ਗਿਆ ਹੁਣ, ਤਿੰਨ ਤਿੰਨ ਚਾਰ ਚਾਰ ਫੁੱਟ ਤੁਸੀਂ ਪਾਣੀ ਵੇ ਖੜੇ ਹੋ, ਕਿਸ ਕਿਸ ਤਰ੍ਹਾਂ ਦੀ ਮੁਸ਼ਕਲ ਆ ਰਹੀ ਹੈ ਜੀ?
ਹਾਂਜੀ, ਬਹੁਤ ਮੁਸ਼ਕਲ ਹੈ ਜੀ, ਸਾਨੂੰ ਹਰ ਤਰ੍ਹਾਂ ਦੀ ਮੁਸ਼ਕਲ ਹੈ।
ਜਿਵੇਂ?
ਅਹ ਜਿਵੇਂ ਹੁਣ ਪਾਣੀ ਆ ਗਿਆ, ਇਸ ਤੋਂ ਪਹਿਲਾਂ ਜੰਗ ਦਾ ਥੋੜ੍ਹਾ ਜਿਹਾ ਹੰਗਾਮਾ ਹੋਇਆ ਸੀ ਤੇ ਉਦੋਂ ਸਾਨੂੰ ਪਿੱਛੇ ਜਾਣਾ ਪਿਆ। ਸਾਡੀ ਮੰਗ ਇੱਕੋ ਹੀ ਹੈ ਜੀ, ਪੰਜ ਪੰਜ ਮਰਲੇ ਜਗ੍ਹਾ ਮੋਜਮ ਪਿੰਡ ਦੇ ਵਿੱਚ ਦਿੱਤੀ ਜਾਵੇ, ਸਰਕਾਰ ਕੋਲ ਮੰਗ ਹੈ। ਹੋਰ ਸਾਨੂੰ ਇਹ ਤਾਂ ਜੀ ਸਾਡੇ ਘਾਟੇ ਤਾਂ ਪੂਰੇ ਕਰ ਨਹੀਂ ਸਕਦੇ, ਨਾ ਫਸਲ ਦੇ ਕਰ ਸਕਦੇ ਤੇ ਨਾ ਸਾਡੇ ਜਿਹੜੇ ਘਰਾਂ ਦੇ ਕਰ ਸਕਦੇ। ਸਾਰੇ ਘਰਾਂ ਦੇ ਵਿੱਚ ਦੁਬਾਰਾ ਪੈ ਗਿਆ, ਖਰਾਬ ਹੋ ਗਏ ਕਮਰੇ, ਔਰ ਇਹਦਾ ਕੋਈ ਵੀ ਹੱਲ ਹੋ ਨਹੀਂ ਸਕਦਾ। ਐਵੇਂ ਹੀ ਇਹ ਸਾਨੂੰ ਰਹਿਣਾ ਪਵੇਗਾ। ਜਦੋਂ ਆਵਾਂਗੇ, ਸਰਕਾਰ ਤਾਂ ਕਹਿ ਦੇਵੇ ਦੀ ਤੁਹਾਡੇ ਮੁਰੰਮਤ ਕਰਾਇਆ ਜਾਣਾ, ਕੋਈ ਮੁਰੰਮਤ ਨਹੀਂ ਹੋਣੀ। ਇਸ ਤਰ੍ਹਾਂ ਹੀ ਸਾਡਾ ਜਿਹੜਾ ਟਾਈਮ ਹੈ ਬਤੀਤ ਰਿਹਾ ਜੀ।
ਸਰਕਾਰਾਂ ਕੋਈ ਮਦਦ ਨਹੀਂ ਕਰਦੀਆਂ?
ਹਾਂਜੀ ਹਾਂਜੀ ਕਰਦੀਆਂ ਜੀ, ਉਹ ਚੰਗੇ ਬੰਦਿਆਂ ਨੂੰ ਜਿਹੜੇ ਮੰਨ ਲਓ ਥੋੜ੍ਹੇ ਜਿਹੇ ਵਾਹਵਾ ਹੈਗੇ ਆ, ਜਿਹੜੇ ਕੋਈ ਜ਼ੋਰ ਅਹ ਜ਼ੋਰ ਵਾਲੇ ਹੈਗੇ ਆ, ਉਹਨਾਂ ਨੂੰ ਮਿਲ ਜਾਂਦੇ ਆ ਜੀ, ਸਾਨੂੰ ਕੌਣ ਦਿੰਦਾ ਜੀ?
ਤੁਹਾਨੂੰ ਤੁਸੀਂ ਹੋਰ ਕੀ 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 ਹੋਰ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰਾਂ ਨੇ ਸੰਨ ਦੋ ਹਜ਼ਾਰ ਗਿਆਰਾਂ ਵਾਲੇ ਕਮਰੇ ਨਹੀਂ ਦਿੱਤੇ ਤੇ ਹੋਰ।
ਸਰਕਾਰ ਕੋਲ ਸਾਡੀ ਹੋਰ ਕੋਈ ਮੰਗ ਨਹੀਂ ਜੀ, ਪੰਜ ਮਰਲੇ ਜਗ੍ਹਾ ਦੀ ਮੰਗ ਹੈਗੀ ਹੈ ਜੀ।
ਪੰਜ ਮਰਲੇ।
ਔਰ ਸਾਡਾ ਤਾਂ ਤੁਸੀਂ ਵੇਖੋ ਜੀ, ਜੇ ਕਵਾਂਗੇ ਸਾਨੂੰ ਇਹ ਚੀਜ਼ ਦਿੱਤੀ ਜਾਵੇ, ਦੇ ਤਾਂ ਸਕਦੇ ਨਹੀਂ। ਸਿਰਫ ਪੰਜ ਮਰਲੇ ਜਗ੍ਹਾ ਦੇ ਦੇਣ ਜਿੱਥੇ ਅਸੀਂ ਆਪਦਾ ਸਿਰ ਲੁਕੋ ਸਕੀਏ, ਅਸੀਂ ਆਪਣਾ ਘਰ-ਬਾਰ ਉੱਥੇ ਬਣਾ ਸਕੀਏ।
ਹੁਣ
ਪੰਜਾਬ ਤੋਂ ਕਿਹੜੀ ਜ਼ਿੰਦਗੀ ਏ ਇਹ, ਰੱਬ ਨੇ ਕਿਵੇਂ ਇੱਕ ਆਪਾਂ ਵਿਆਹ ਦੀ ਮੂਵੀ ਬਣਾਣੇ ਨਾ, ਉਸ ਤਰ੍ਹਾਂ ਮਾਂ ਦੇ ਕੁੱਖ ਤੋਂ ਬੱਚੇ ਦੀ ਪਹਿਲਾਂ ਪੈਣ ਤੋਂ ਸਾਰੀ ਤੁਲਨਾ ਕੀਤੀ ਜਾਂਦੀ ਏ ਤੇ ਮਾਂ ਦੇ ਕੁੱਖ 'ਚ ਬੱਚਾ ਤਾਂ ਪੈਂਦਾ ਹੈ ਜੇ ਜਦੋਂ ਉਸ ਘਰ ਨਾਲ, ਉਸ ਥਾਂ ਨਾਲ ਸੰਪਰਕ ਕੀਤਾ ਜਾਂਦਾ ਹੈ। ਉਹ ਇੱਕ ਜਿਵੇਂ ਆਪਾਂ ਆਖ ਲੈਨੇ ਦਿਮਾਗ ਕੇ ਦਿਮਾਗ ਨਹੀਂ ਹੁੰਦਾ, ਉਹ ਇੱਕ ਚਿੱਪ ਬਣਾ ਤੇ ਵਿੱਚ ਲਾਈ ਜਾਂਦੀ ਏ। ਉਹਦੇ ਤੋਂ ਬਿਨਾਂ ਆਪਾਂ ਇੱਕ ਕਦਮ ਵੀ ਇੱਧਰ ਉੱਧਰ ਜਾਂ ਇੱਕ ਫੁੱਟ ਵੀ ਇੱਧਰ ਉੱਧਰ ਨਹੀਂ ਚੱਲ ਸਕਦੇ। ਕਿਹੜੀ ਜ਼ਿੰਦਗੀ ਹੈ, ਕਿਹੜੀ ਸੱਠ ਪੈਂਹਠ ਸਾਲ ਤੱਕ, ਸੱਤਰ ਤੱਕ ਹੈਗੀ ਜ਼ਿੰਦਗੀ, ਉਹ ਉਸੇ ਤਰ੍ਹਾਂ ਹੀ ਬਤੀਤ ਹੋਣੀ। ਆਪਾਂ ਕਦੋਂ ਮਰਜ਼ੀ ਕਰ ਲਈਏ ਕੰਮ ਕੋਈ ਵੀ। ਜਿਹੜੇ ਬੰਦੇ ਕਈ ਵਾਰੀ ਆਦੇ ਉਹਦੇ ਲੋੜ ਤੋਂ ਵੱਧ, ਰੱਬ ਦੀ ਰੱਬ ਦੀ ਤੋਂ ਵੱਧ ਤੂੰ ਕੰਮ ਕਰਦੇ ਨੇ, ਉਹ ਵਾਰੀ ਵਾਰੀ ਫਿਰ ਮੱਥੇ ਤੇ ਬੰਦਾ ਹੱਥ ਮਾਰਦਾ ਵੀ ਚਿੱਪ ਛਾਂ ਤਾਂ ਸਹੀ ਹੋ ਜਾਵੇ, ਪਰ ਕਿਉਂਕਿ ਉਨੀ ਕੋ ਰੱਬ ਨੇ ਫਾਲਤੂ ਪਾਈ ਨਹੀਂ ਹੁੰਦੀ, ਉੱਥੇ ਜਾ ਤੇ ਉਹਦਾ ਖਤਮ ਹੋ।
ABN न्यूज चैनल देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।